ਤੇ 아이 ਘੂਤੋਂ ਦੇ ਸੀਗੇ ਤੇ ਉਹ ਸਕੂਟਰ ਤੇ ਸਾਡਾ ਭਰਾ ਅਸੀਂ ਸ਼ੈਲਾਤੇ ਸੀ ਤੇ ਉਹਨਾਂ ਗੱਡੀ ਮਾਰੀ ਆ ਤੇ ਗੱਡੀ ਮਾਰਕ ਪਿਆ ਆ ਸਿੱਕੇ ਤੇ ਤੇ ਖੂਤੋਂ ਕਦੇ ਘਰ ਨੂੰ ਆ ਰਹੇ ਸੀਗੇ ਨਾਲ ਉਹਦਾ ਭਰਾ ਹੀ ਸਾਈਕਲ ਤੇ ਸਹੀ ਹੀ ਸਕੂਟਰ ਤੇ ਆ ਰਹੇ ਸੀ ਤੂੰ ਇਧਰੋਂ ਸਕਾਰਤੀ ਹੋ ਗਈ ਆ ਤੇ ਉਹਨੇ ਵਿੱਚ ਮਾਰੀ ਆ ਹੀ ਨਾਦੀਆ ਆਪਣੀਆਂ ਸੈਲੀਆਂ ਤੋਂ ਘਮ ਕਰਕੇ ਵਾਪਸ ਆ ਰਹੇ ਸੀ ਜਿੱਥੇ ਇੱਕ ਗੱਡੀ ਦੇ ਵਿੱਚ ਟਕਰ ਲੱਗਣ ਕਰਕੇ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ। ਯਾਰ ਅਨਾਮ ਮੁਖਤਾਰ ਸਿੰਘਾ ਸਾਲਾਪੁਰ ਸਾਡਾ ਪਿੰਡ ਹੈ ਜੀ। ਠੀਕ ਹੈ। ਤੇ ਅਈ ਖੂ ਤੋਂ ਆਉਂਦੇ ਸੀਗੇ। ਤੇ ਉਹ ਸਕੂਟਰ ਤੇ ਸਾਡਾ ਭਰਾ ਤਾਹੀ ਸ਼ੈਲਾਤੇ ਹੀ। ਤੇ ਉਹਨਾਂ ਗੱਡੀ ਮਾਰੀ ਐ ਤੇ ਗੱਡੀ ਮਾਰ ਕੇ ਪਿਆ ਆ ਕੇ ਸਿੱਟ ਕੇ ਚੱਲ ਗਿਆ। ਲਸ਼ਮਨ ਸਿੰਘਾ ਠੀਕ ਹੈ। ਬਾ ਖੇਤੀવાડી ਮੜਾ ਮਟਾ ਬਿਜਲੀ ਬੋਰਡ ਸਿਰਦਾ ਕਿੰਨੀ ਉਮਰ ਸੀ ਹੁਣ ਇੰਡ ਰਟਾਇਰਮੈਂਟ ਹੋਇਆ ਹਾ ਸੱਤ ਅੰਦਰ ਦਾ ਇੱਥੇ ਹੋਈ ਘਟਨਾ ਆ ਜਿੱਥੇ ਬਣੇ ਹੋ ਉਹ ਉਹਨਾਂ ਦੇ ਲੱਗਿਆ ਬੜੇ ਨੇ ਤਦਾਂ ਦੇ ਜਿਹੜੇ ਰੋਡ ਦੇ ਉੱਤੇ ਉੱਥੇ ਗੱਡੀ ਵਾਲਾ ਰੁਕ ਗਿਆ ਕਿ ਕੱਢੀ ਗਿਆ ਗੱਡੀ ਵਾਲਾ ਰੁਕਿਆ ਕਹਿਣ ਲੱਗਾ ਮੈਂ ਚੱਲਦਾ ਵਾਂ ਤੇ ਯਾਨੀ ਉਹਨੇ ਮੁੜ ਕੇ ਮੌਕਾ ਵੇਖਿਆ ਪਿਹਾਰ ਗਿਆ ਕਜੀ ਤਰੀਕੀ ਤੁਹਾਡਾ ਨਾਮ ਕਿਹੜਾ ਹੈ ਮੇਰਾ ਨਾਮ ਸੁੱਚਾ ਸਿੰਘ ਹੈ ਜੀ ਮੇਰਾ ਪਿੰਡ ਜੱਬੋ ਵਾਲਾ ਕੀ ਘਟਨਾ ਹੈ ਘਟਨਾ ਵੀ ਸਾਡਾ ਪ੍ਰਾਣਾ ਸੀਗਾ ਕਿਤੇ ਬੋਟਰ ਤੇ ਗਏ ਖੂਤੇ ਤੇ ਖੂ ਤੋਂ ਕਿਤੇ ਘਰ ਨੂੰ ਆ ਰਹੇ ਸੀਗੇ ਨਾਲ ਉਹਦਾ ਭਰਾ ਆਹ ਸੀਕਲ ਤੇ ਸਹੀ ਆਹੀ ਸਕੂਟਰੀ ਤੇ ਆ ਰਹੇ ਸੀ ਤੂੰ ਇਧਰ ਉਸਕਾਰਪੀ ਹੋ ਗਈ ਆ ਤੇ ਉਹਨੇ ਵਿੱਚ ਮਾਰੀ ਆ ਹੂੰ ਮਾਰ ਕੇ ਤੋਂ ਐਕਸੀਡੈਂਟ ਹੋ ਗਿਆ ਉੱਥੇ ਨਾਲ ਹੀ ਤੇ ਲੋਕ ਲੋ ਇਕੱਠੇ ਹੋ ਗਏ ਗੱਡੀ ਵਾਲਾ ਵੀ ਰੁਕਿਆ ਵਾ ਤੇ ਜਦੋਂ ਪਤਾ ਲੱਗਾ ਵੀ ਇੱਕ ਬੰਦੇ ਨੇ ਉੱਥੇ ਉਹਦੀ ਵੀਡੀਓ ਵੀਡੀਓ ਬਣਾ ਲਈ ਆ ਗੱਡੀ ਦੀ ਹਾਂ ਵੀਡੀਓ ਬਣਾ ਲਈ ਆ ਤੇ ਉਹਨੇ ਦੇਖਿਆ ਤੂੰ ਗੱਡੀ ਵਾਲਾ ਨਿਕਲ ਗਿਆ ਹਾਂ ਤੇ ਮੌਕੇ ਤੇ ਉੱਥੇ ਉਹਦੀ ਦਿੱਤ ਹੋ ਗਈ ਹੈ ਗੱਡੀ ਕਿੱਧਰੋਂ ਜਾ ਰਹੀ ਹੈ ਨਹੀਂ ਨਹੀਂ ਗੱਡੀ ਕਿੱਧਰੋਂ ਜਾ ਰਹੀ ਹੈ 20 ਤੋਂ 20 ਵੱਲੋਂ ਹੀ ਆਉਂਦੇ 20 ਵੱਲੋਂ ਗੱਡੀ ਆਉਂਦੀ ਆ 20 ਵੱਲੋਂ ਕਿੰਨੀ ਉਮਰ ਸੀ ਤੁਹਾਡੀ ਪ੍ਰਾਣੇ ਦੀ ਉਮਰ ਕਿੰਨੀ ਆ ਜੀ 70 ਦੇ ਲਗਭਗ ਹੋਣੀ ਹੈ ਕਿੰਨੇ ਬੱਚੇ ਬੱਚੇ ਸੀਗੇ ਆਪਣੇ ਚਾਰ ਗੁੱਡੀਆਂ ਇੱਕ ਕਾਕਾ ਸੀਗਾ ਇੱਕ ਗੁੱਡੀ ਪੂਰੀ ਹੋ ਗਈ ਸੀ ਉਹਨਾਂ ਦੀ ਮੰਗ ਕੀ ਦਾ ਬੇਨਤੀ ਮੰਗਵਾ ਇਨਸਾਫ ਚਾਹੀਦਾ ਸਰ ਸਾਨੂੰ ਉਹ ਗੱਡੀ ਵਾਲੀ ਜਿਹੜੀ ਵੀਡੀਓ ਹੈ ਨੰਬਰ ਇਥੇ ਉਹਨਾਂ ਦਾ ਆ ਗਿਆ ਵਾ ਗੱਡੀ ਦਾ ਤੇ ਇਨਸਾਫ ਮੰਗਦੇ ਇਨਸਾਫ ਦਿੱਤਾ ਜਾਵੇ ਉਹ ਵਿਅਕਤੀ ਫੜਿਆ ਜਾਵੇ ਬਸ ਮੈਂ ਡਾਕਟਰ ਪੁਨੀਤ ਕੌਰ ਮੈਂ ਇਥੇ ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਵਿੱਚ ਐਮਰਜੈਂਸੀ ਮੈਡੀਕਲ ਆਫੀਸਰ ਪਹਿਨਾ ਥਾ ਅੱਜ 19 ਤਰੀਕ ਨੂੰ ਸਾਡੇ ਕੋਲ 2:00 ਵਜੇ ਦੇ ਕਰੀਬ ਇੱਕ ਆਰਐਸਏ ਦੇ ਨਾਲ ਪੇਸ਼ੈਂਟ ਆਇਆ ਹੈ ਲਸ਼ਮਣ ਦਾਸ ਨਾਮ ਹੈ ਉਹਨਾਂ ਦਾ 60 ਸਾਲ ਉਮਰ ਹੈ ਪਿਤਾ ਦਾ ਨਾਮ ਨਿਰੰਜਨ ਦਾਸ ਹੈ ਤੇ ਸ਼ਾਲਾਪੁਰ ਵੇਟ ਦੇ ਹੀ ਰਹਿਣ ਵਾਲੇ ਹੈਗੇ ਨੇ ਤੇ ਉੱਥੇ ਹੀ ਇਹਨਾਂ ਦੇ ਆ ਆਪਣੀ ਪੈਲੀਆਂ ਤੋਂ ਕੰਮ ਕਰਕੇ ਵਾਪਸ ਆ ਰਹੇ ਸੀ ਜਿੱਥੇ ਇੱਕ ਗੱਡੀ ਦੇ ਵਿੱਚ ਟੱਕਰ ਲੱਗਨ ਕਰਕੇ ਇਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਜਦੋਂ ਆਪਣੇ ਕੋਲ ਇੱਥੇ ਐਮਰਜੈਂਸੀ ਦੇ ਵਿੱਚ ਮੈਂ ਰੀਜਨਲ ਲਿਆਦਾ ਗਿਆ ਤਾਂ ਉਹ ਦ ਪੇਸ਼ੈਂਟ ਵਾਸ ਆਲਰੇਡੀ ਬ੍ਰੌਟ ਡੈੱਡ ਹੀ ਸੀਗਾ ਤੇ ਆ ਆਪਣ ساری ਜਿਹੜੀ ਵੀ ਲਿਖਤੀ ਕਾਰਵਾਈ ਸੀਗੀ ਉਹ ਪੂਰੀ ਕਰਕੇ ਉਹਨਾਂ ਦੀ ਡੈੱਡ ਬੋਡੀ ਇਸ ਟਾਈਮ ਆਚੀ ਦੇ ਵਿੱਚ ਰੱਖਾ ਦਿੱਤੀ ਹੈ